ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਚੰਗੀ ਲੱਗੀ ਤਾਂ ਸ਼ੇਅਰ ਲਾਇਕ ਜ਼ਰੂਰ ਕਰਿਓ। ਧੰਨਵਾਦ ਜੀ। ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਗੁਰਮੁਖ ਸਿੰਘ। ਅੱਜ ਆਏ ਹੋਏ ਹਾਂ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਪੋਹੀੜ, ਜਿਹੜਾ ਮੇਰਾ ਪਿੰਡ ਖੁਦ ਪੋਹੀੜ ਪਿੰਡ ਹੈਗਾ। ਇੱਥੇ ਹਾਈ ਵਿਊ ਕਿਲੇ ਦੇ ਵਿੱਚ ਆਏ ਹਾਂ। ਹਾਈ ਵਿਊ ਕਿਲਾ ਤੇ ਹਾਈ ਵਿਊ ਇਹ ਵਿਲਾ ਹੈਗਾ ਕਿਹੜਾ ਸਕਦਾ ਵੀ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਵੱਡੇ ਪਿੰਡਾਂ ਦੇ ਵਿੱਚ ਹੁੰਦਾ ਸੀਗਾ, ਉਹ ਹੁਣ ਆਮ ਪਿੰਡਾਂ ਦੇ ਵਿੱਚ ਹੋਣ ਲੱਗ ਗਿਆ। ਇਹ ਪੂਰਾ ਮਸ਼ਹੂਰ ਪਿੰਡ ਹੈਗਾ, ਪਿੰਡ ਪੋਹੀੜ, ਜਿਹੜਾ ਤੁਸੀਂ ਦੇਖ ਰਹੇ ਹੋਵੋਗੇ। ਤੇ ਪੋਹੀੜ ਦੇ ਵਿੱਚ ਹਾਈ ਵਿਊ ਕਿਲਾ ਹੈਗਾ। ਹਾਈ ਵਿਊ ਕਿਲੇ ਦੇ ਵਿੱਚ ਅੱਜ ਫੰਕਸ਼ਨ ਹੈਗਾ, ਜੋ ਕਰਕੇ ਆਪਾਂ ਥੋੜੀ ਜਿਹੀ ਵੀਡੀਓ ਘੱਟ ਬਣਾਵਾਂਗੇ। ਤੇ ਵੀਡੀਓ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਾਈ ਵਿਊ ਦੇ ਵਿੱਚ ਕਿਵੇਂ ਹੱਟਾਂ ਤੇ ਕਿਵੇਂ ਆਹ ਫੁਆਰੇ ਚੱਲ ਰਹੇ ਨੇਗੇ, ਫੁਆਰਿਆਂ ਦੇ ਨਾਲ ਨਾਲ ਕਿਵੇਂ ਇਹਦੀ ਡੈਕੋਰੇਸ਼ਨ ਆਗੀ, ਸਾਰਾ ਕੁਝ ਤੁਹਾਨੂੰ ਦਿਖਾ ਰਹੇ ਹੈਗੇ ਹਾਈ ਵਿਊ ਕਿਲੇ ਦੇ ਵਿੱਚ। ਹਾਈ ਵਿਊ ਕਿਲਾ ਵਾ ਬਹੁਤ ਵਧੀਆ ਵਾਗਾ। ਇੱਥੇ ਫੰਕਸ਼ਨ ਵਿਆਹ ਸ਼ਾਦੀਆਂ ਦੇ ਤਕਰੀਬਨ ਸਾਰੇ ਲੱਗਦੇ ਨੇਗੇ ਹਾਈ ਵਿਊ ਕਿਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਹਾਈ ਵਿਊ ਕਿਲਾ, ਇਹ ਹਾਈ ਵਿਊ ਕਿਲੇ ਦੇ ਵਿੱਚ ਪਿੰਡ ਪੋਹੀੜ ਮੇਨ ਚੌਕ ਦੇ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਜਿਹੜਾ ਇਹ ਪੈ ਜਾਂਦਾ ਵਾਗਾ ਵੀ ਹਾਈ ਵਿਊ ਕਿਲਾ ਵਾਗਾ ਉੱਥੇ। ਇਹ ਹਾਈ ਵਿਊ ਕਿਲਾ ਤੇ ਇੱਕ ਪੈਲਸ ਵੀ ਆ, ਵਿਲਾ ਵੀ ਆ, ਹਾਈ ਵਿਊ ਵਿਲਾ, ਸੌਰੀ, ਕਿਲਾ ਕਹਿ ਦਿੰਦੇ ਆਪਾਂ, ਹਾਈ ਵਿਊ ਵਿਲਾ। ਤੇ ਇੱਥੇ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਡੈਕੋਰੇਸ਼ਨ ਤੇ ਕੀ ਕੀ ਕੁਝ ਹੈਗਾ ਵਾਗਾ। ਤੁਹਾਨੂੰ ਤਕਰੀਬਨ ਸਾਰੇ ਦਿਖਾ ਰਿਹਾ ਹੈਗਾ ਕਿਵੇਂ ਇੱਥੇ ਸਵੀਮਿੰਗ ਪੂਲ ਹੈਗਾ ਤੇ ਸਵੀਮਿੰਗ ਪੂਲ ਦੇ ਵਿੱਚ ਕਿਵੇਂ ਹਿਸਾਬ ਤੇ ਕੀ ਕੀ ਹੱਟਾਂ ਨੇਗੀਆਂ, ਉਹ ਤੁਹਾਨੂੰ ਤਕਰੀਬਨ ਆਪਾਂ ਸਾਹਨੀ ਤੋਂ ਦਿਖਾ ਰਹੇ ਹਾਂ। ਅੱਜ ਫੰਕਸ਼ਨ ਦੇ ਕਾਰਨ ਥੋੜਾ ਜਿਹਾ ਘੱਟ ਦਿਖਾ ਰਹੇ ਹਾਂ। ਹਾਈ ਵਿਊ ਕਿਲਾ ਵਾ ਇੱਕ ਇਹ ਵਿਲਾ, ਜਿਹੜਾ ਹਾਈ ਵਿਊ ਵਿਲਾ ਵਾਗਾ, ਇਹ ਤਕਰੀਬਨ ਪੂਰਾ ਹਾਈ ਫਾਈ ਵਿਲਾ ਵਾਗਾ। ਹਾਈ ਵਿਊ ਹਾਈ ਫਾਈ ਵਿਲੇ ਦੇ ਨਾਲ ਆਪਾਂ ਦਿਖਾ ਸਕਦੇ ਹਾਂਗੇ 2 ਮਿੰਟ ਦੇ ਵਿੱਚ। ਤੇ ਉਹਦੇ ਨਾਲ ਆਪਾਂ ਤੁਹਾਨੂੰ ਇੱਥੇ ਕਿਹੜੇ ਵੀਰ ਫੰਕਸ਼ਨ ਜਿਨ੍ਹਾਂ ਨੇ ਅਟੈਂਡ ਕਰ ਰਹੇ ਨੇਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਗੱਲਬਾਤ ਦੇ ਨਾਲ ਆਪਾਂ ਨੂੰ ਪਤਾ ਵੀ ਲੱਗ ਜੂਗਾ ਕਿ ਇੱਥੋਂ ਦਾ ਕਿਹੜਾ ਕਹਿ ਸਕਦੇ ਹੋ ਕਿ ਆਪਾਂ ਵੀ ਵੀਰ ਹਨਾ ਡੈਕੋਰੇਸ਼ਨ ਜਾਂ ਹੋਰ ਕਾਰੋਬਾਰ ਕਰਦੇ ਨੇਗੇ, ਉਹਨਾਂ ਦਾ ਕਿਹੋ ਜਿਹਾ ਵਾਗਾ। ਇੱਥੇ ਤੁਹਾਨੂੰ ਹਾਈ ਵਿਊ ਕਿਲੇ ਦੇ ਵਿੱਚ ਆਪਾਂ ਤਕਰੀਬਨ ਦਿਖਾ ਸਕਦੇ ਹਾਂ ਕਿ ਆਪਾਂ ਪਾਰਟੀ ਦੇ ਕਿਹੜੇ ਇੱਥੇ ਪਾਰਟੀ ਹੈਗੀ ਜਿਹੜੇ ਵੀਰਾਂ ਦੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਗੱਲਬਾਤ ਦੇ ਨਾਲ ਉਹਨਾਂ ਤੋਂ ਵੀ ਪੁੱਛਾਂਗੇ ਵੀ ਕਿਵੇਂ ਤੁਹਾਨੂੰ ਕਿਹੋ ਜਿਹਾ ਇੱਥੇ ਲੱਗਿਆ, ਵੀ ਕਿਹੋ ਜਿਹਾ ਇਹ ਹੋਰ ਪੈਲਸਾਂ ਦੇ ਨਾਲੋਂ ਵੀ ਅਲੱਗ ਕਿਵੇਂ ਹੈਗਾ ਤੇ ਕਿੰਨਾ ਵਧੀਆ ਲੱਗਿਆ। ਆਪਾਂ ਗੱਲਬਾਤ ਵੀ ਤੁਹਾਡੀ ਕਰਾ ਸਕਦੇ ਹਾਂ ਗੱਲਬਾਤ। ਤੇ ਥੋੜਾ ਜਿਹਾ ਤਕਰੀਬਨ ਆਪਾਂ ਹਨਾ ਫੰਕਸ਼ਨ ਦੇ ਕਾਰਨ ਦਿਖਾ ਨਹੀਂ ਰਹੇ ਹੈਗੇ ਗੱਲਬਾਤ। ਤੇ ਉਦੋਂ ਇਸ ਤਰ੍ਹਾਂ ਵੀ ਕਿਲਾ ਇਹ ਵਿਲਾ ਵਾ ਕਿਹੜਾ ਹਾਈ ਵਿਊ ਵਿਲਾ, ਇੱਕ ਨੰਬਰ ਵਿਲਾ ਵਾਗਾ। ਵਿਆਹ ਸ਼ਾਦੀਆਂ ਦੇ ਫੰਕਸ਼ਨ ਦੇ ਲਈ ਬਹੁਤ ਹੀ ਘੈਂਟ ਤੇ ਬਹੁਤ ਹੀ ਟੈਂਟ ਹਾਈ ਵਿਊ ਵਿਲਾ ਦੇ ਵਿੱਚ ਤੁਸੀਂ ਜਦੋਂ ਮਰਜ਼ੀ, ਕਦੋਂ ਵੀ ਤੁਹਾਡਾ ਦਿਲ ਕਰੇ ਇੱਥੇ ਆਓ ਤੇ ਜਾਇਜ਼ ਰੇਟ, ਬਿਲਕੁਲ ਜਾਇਜ਼ ਰੇਟ ਨੇਗੇ ਹਾਈ ਵਿਊ ਵਿਲਾ ਦੇ। ਤੇ ਪੈਲਸ ਇੱਕ ਨੰਬਰ ਇਹ ਪੈਲਸ ਹੈਗਾ, ਹੱਟਾਂ ਹੁੱਟਾਂ ਇੱਕ ਨੰਬਰ ਇੱਥੇ ਬਣੀਆਂ ਹੋਈਆਂ ਨੇਗੀਆਂ ਤੇ ਪੈਲਸ ਵੀ ਆ ਇਹ। ਆਮ ਤੌਰ ਤੇ ਇਹ ਹੋਟਲ ਵੀ ਆ ਇੱਕ, ਖਾਣ ਪੀਣ ਨੂੰ ਰਿਹਾਇਸ਼ ਫੁੱਲ ਆ ਗਈ, ਕਿਵੇਂ ਇਹ ਬੀਅਰ ਬਾਰ ਹੋ ਗਿਆ ਜਾਂ ਹੱਟਾਂ, ਤਕਰੀਬਨ ਇੱਥੇ ਸਾਰਾ ਕੁਝ ਮਿਲੂਗਾ ਤੇ।